ਮੈਂ ਬਰਨਾਲਾ 16 ਏਕੜ ਤੋਂ ਬੋਲ ਰਿਹਾ।
ਹੁਣ ਮੰਨਿਆ।
ਆਹ ਇੱਕ ਚੋਰ ਫੜਿਆ, ਮੋਟਰਸਾਈਕਲ ਚੋਰ। ਆਹ ਦੇਖੋ ਜੀ ਇਹਦੀ ਸ਼ਕਲ, ਇਹਦੀ ਸ਼ਕਲ ਦੇਖੋ। ਔਰ ਆਹ ਇਹਦੇ ਕੋਲ ਕਿੰਨੇ ਮੋਟਰਸਾਈਕਲਾਂ ਦੀਆਂ ਕਾਪੀਆਂ ਮਿਲੀਆਂ ਨੇ। ਆਹ ਦੇਖੋ ਕਿੰਨੀਆਂ ਕਾਪੀਆਂ ਇਹਦੇ ਕੋਲੇ।
ਕੱਲ ਸਾਡਾ ਮੋਟਰਸਾਈਕਲ ਚੱਕਿਆ।
ਆਹ ਕਾਪੀਆਂ ਦੂਜੀਆਂ ਵੀ ਦਿਖਾਓ, ਹੋਰ ਕਾਪੀਆਂ ਦਿਖਾਓ।
ਆਹ ਦੇਖੋ ਜੀ।
ਕਿੰਨੀਆਂ ਕਾਪੀਆਂ ਇਹਦੇ ਕੋਲੇ ਫੜੀਆਂ ਗਈਆਂ ਨੇ। ਔਰ ਇਹ ਅੱਜ ਰੰਗੇ ਹੱਥ ਮੋਟਰਸਾਈਕਲ ਫੜਿਆ ਗਿਆ।
ਪਹਿਲੀ ਚੋਰੀ ਕਰੀ ਆ ਹਜੇ, ਪਤਾ ਨਹੀਂ ਕਿੰਨੇ ਕੁ ਮੋਟਰਸਾਈਕਲ
ਕਿਹੜੇ ਪਿੰਡ ਦਾ ਹੈ? ਮੈਂ ਬਰਨਾਲਾ 16 ਏਕੜ ਤੋਂ ਬੋਲ ਰਿਹਾ।
ਹੁਣ ਮੰਨਿਆ।
ਆਹ ਇੱਕ ਚੋਰ ਫੜਿਆ, ਮੋਟਰਸਾਈਕਲ ਚੋਰ। ਆਹ ਦੇਖੋ ਜੀ ਇਹਦੀ ਸ਼ਕਲ, ਇਹਦੀ ਸ਼ਕਲ ਦੇਖੋ। ਔਰ ਆਹ ਇਹਦੇ ਕੋਲ ਕਿੰਨੇ ਮੋਟਰਸਾਈਕਲਾਂ ਦੀਆਂ ਕਾਪੀਆਂ ਮਿਲੀਆਂ ਨੇ। ਆਹ ਦੇਖੋ ਕਿੰਨੀਆਂ ਕਾਪੀਆਂ ਇਹਦੇ ਕੋਲੇ।
ਕੱਲ ਸਾਡਾ ਮੋਟਰਸਾਈਕਲ ਚੱਕਿਆ।
ਆਹ ਕਾਪੀਆਂ ਦੂਜੀਆਂ ਵੀ ਦਿਖਾਓ, ਹੋਰ ਕਾਪੀਆਂ ਦਿਖਾਓ।
ਆਹ ਦੇਖੋ ਜੀ।
ਕਿੰਨੀਆਂ ਕਾਪੀਆਂ ਇਹਦੇ ਕੋਲੇ ਫੜੀਆਂ ਗਈਆਂ ਨੇ। ਔਰ ਇਹ ਅੱਜ ਰੰਗੇ ਹੱਥ ਮੋਟਰਸਾਈਕਲ ਫੜਿਆ ਗਿਆ।
ਪਹਿਲੀ ਚੋਰੀ ਕਰੀ ਆ ਹਜੇ, ਪਤਾ ਨਹੀਂ ਕਿੰਨੇ ਕੁ ਮੋਟਰਸਾਈਕਲ
ਕਿਹੜੇ ਪਿੰਡ ਦਾ ਹੈ?